ਹਾਂਜੀ, ਸਤਿ ਸ੍ਰੀ ਅਕਾਲ ਗਾਇਸ, ਆਪਾਂ ਆ ਗਏ ਇੱਕ ਵਾਰ ਫਿਰ ਤੁਹਾਡੇ ਲਈ ਨਵੀਂ ਰੈਸਪੀ, ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਟਰਾਂ ਵਾਲੇ ਚਾਵਲ। ਤੇ ਮਟਰਾਂ ਵਾਲੇ ਚਾਵਲ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ, ਆਓ ਆਪਾਂ ਤੁਹਾਨੂੰ ਇੱਕ ਵਾਰ ਝਾਤ ਮਰਾ ਦਈਏ। ਤੇ ਮਟਰਾਂ ਵਾਲੇ ਚੌਲ ਬਣਾਉਣ ਦੇ ਲਈ ਆਪਾਂ ਲਿਆ ਇੱਕ ਪਿਆਜ਼, ਉਹਨੂੰ ਆਪਾਂ ਲੰਬਾ ਲੰਬਾ ਤੇ ਬਰੀਕ ਬਰੀਕ ਕੱਟ ਲਿਆ। ਇੱਕ ਕੌਲੀ ਮਟਰਾਂ ਦੀ ਲਈ ਆਪਾਂ, ਪੰਜ ਸੱਤ ਹਰੀਆਂ ਮਿਰਚਾਂ ਤੇ ਅਦਰਕ ਦਾ ਟੁਕੜਾ ਲਿਆ, ਉਹਨੂੰ ਆਪਾਂ ਬਰੀਕ ਬਰੀਕ ਇਦਾਂ ਲੰਬਾ ਲੰਬਾ ਕੱਟ ਲਿਆ ਤੇ ਪੰਜ ਸੱਤ ਆਪਾਂ ਕੜੀ ਪੱਤੇ ਲਏ ਆ। ਤੇ ਹੁਣ ਆਪਾਂ ਬਣਾਉਂਦੇ ਆ ਮਟਰਾਂ ਵਾਲੇ ਚਾਵਲ। ਹਾਂਜੀ, ਮਟਰਾਂ ਵਾਲੇ ਚੌਲ ਬਣਾਉਣ ਦੇ ਲਈ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਇੱਕ ਕੜਛੀ ਭਰ ਕੇ ਤੇਲ ਦੀ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਪਹਿਲਾਂ। ਹਾਂਜੀ ਗਾਇਸ, ਤੇਲ ਆਪਣਾ ਗਰਮ ਹੋ ਚੁੱਕਿਆ ਹੈ ਤੇ ਸਭ ਤੋਂ ਪਹਿਲਾਂ ਆਪਾਂ ਤੇਲ ਦੇ ਵਿੱਚ ਪਾਵਾਂਗੇ ਇੱਕ ਚਮਚ ਜੀਰੇ ਦਾ। ਜੀਰਾ ਪਾ ਕੇ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਕੜੀ ਪੱਤੇ, ਫਿਰ ਨਾਲ ਹੀ ਆਪਾਂ ਅਦਰਕ ਪਾ ਦਾਂਗੇ। ਹਲਕਾ ਜਿਹਾ ਬਰਾਊਨ ਕਰਨਾ ਆਪਾਂ ਇਹਨਾਂ ਨੂੰ। ਨਾਲ ਹੀ ਆਪਾਂ ਇਹਦੇ ਵਿੱਚ ਮਟਰ ਤੇ ਪਿਆਜ਼ ਤੇ ਹਰੀ ਮਿਰਚ ਆਪਾਂ ਤਿੰਨਾਂ ਨੂੰ ਐਡ ਕਰ ਦਾਂਗੇ। ਹਾਂਜੀ, ਮਟਰ ਦੀ ਥੋੜੀ ਜਿਹੀ ਭੁਨਾਈ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਇੰਨਾ ਨਮਕ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਕਿਉਂਕਿ ਆਪਾਂ ਪਹਿਲਾਂ ਹਰੀਆਂ ਮਿਰਚਾਂ ਵੀ ਪਾ ਚੁੱਕੇ ਹਾਂ, ਇਸ ਕਰਕੇ ਆਪਾਂ ਥੋੜੀਆਂ ਜਿਹੀਆਂ ਪਾਉਣੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਹਾਂਜੀ, ਤੇ ਆਪਣੇ ਮਟਰ ਥੋੜੇ ਜਿਹੇ ਭੁੱਜ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਚਾਵਲ ਐਡ ਕਰਾਂਗੇ। ਚਾਵਲ ਨੂੰ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਪਾ ਦਾਂਗੇ। ਆਪਣੇ ਜਿੰਨਾ ਚਾਵਲ ਸੀਗੇ ਉਹ ਤੋਂ ਥੋੜਾ ਜਿਹਾ ਵੱਧ ਆਪਾਂ ਥੋੜਾ ਹੀ ਵੱਧ ਆਪਾਂ ਉਹਦੇ ਵਿੱਚ ਪਾਣੀ ਪਾਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਤਾਂ ਚੰਗੀ ਤਰ੍ਹਾਂ ਹਿਲਾ ਕੇ ਤੇ ਢੱਕਣ ਨੂੰ ਬੰਦ ਕਰ ਦੇਵਾਂਗੇ। ਦੋ ਸੀਟੀ ਆਉਣ ਤੱਕ ਆਪਾਂ ਚੌਲਾਂ ਨੂੰ ਪਕਾਵਾਂਗੇ। ਹਾਂਜੀ ਗਾਇਸ, ਮਟਰ ਵਾਲੇ ਚੌਲ ਸਾਡੇ ਬਣ ਕੇ ਬਿਲਕੁਲ ਰੈਡੀ ਆ ਤੇ ਆਸ ਕਰਦੀ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇਗੀ। ਜੇ ਪਸੰਦ ਆਵੇਗੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ।